ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਤੁਹਾਡੇ ਅੱਗੇ ਫੇਰ ਆਏ। ਜੇ ਸਾਡਾ ਬਲੌਗ ਵਧੀਆ ਤਾਂ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੋ ਵੀ ਵੀਰ ਸਾਡੇ ਨਾਲ ਚੈਨਲ ਨਾਲ ਨਵੇਂ ਜੁੜੇ, ਉਹ ਵੀ ਕਰ ਲੈਣ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਸਾਡੇ ਆਉਣ ਵਾਲੀ ਵੀਡੀਓ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਹਾਂਜੀ ਵੀਰ, ਅੱਜ ਆਪਾਂ ਗੱਲ ਕਰਾਂਗੇ ਮੌਸਮ ਬਾਰੇ। ਸੋ ਵੀਰੋ, ਬਹੁਤ ਵਧੀਆ ਮੌਸਮ ਹੋ ਰਿਹਾ। ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ, ਨਾ ਰੋਟੀ ਖਾਧੀ ਜਾਂਦੀ ਸੀ, ਨਾ ਪਾਣੀ ਪੀਤਾ ਜਾਂਦਾ ਸੀ। ਸੋ ਬਹੁਤ ਵਧੀਆ ਮੌਸਮ ਹੋ ਰਿਹਾ ਹੈਗਾ। ਸੋ ਤੁਹਾਨੂੰ ਆਜੋ ਦਿਖਾਉਂਦੇ ਹਾਂ ਮੌਸਮ, ਬਾਹਰਲਾ ਮੌਸਮ। ਸੋ ਵੀਰੋ, ਲੈ ਕੇ ਚੱਲਦੇ ਹਾਂ ਬਾਹਰ ਤੁਹਾਨੂੰ, ਸੋ ਦਿਖਾਉਣੇ ਆ ਜੀ, ਆਜੋ। ਆਹ ਆਪਣੀ ਦੁਕਾਨ ਆ ਵੀਰੋ, ਠੀਕ ਆ, ਪਿੰਡ ਫੱਤਾ ਮਾਲੋਕਾ ਜੀ। ਆਹ ਆਪਣੀ ਦੁਕਾਨ ਆ ਜੀ, ਕਰਿਆਨੇ ਦੀ ਦੁਕਾਨ ਕਰਦਾ ਜੀ ਮੈਂ। ਤੇ ਤੁਹਾਨੂੰ ਦਿਖਾਉਣਾ ਬਾਹਰਲਾ ਮੌਸਮ ਜੀ। ਆਹ ਹੈਗਾ ਜੀ ਬਾਹਰਲਾ ਮੌਸਮ, ਦੇਖੋ ਬਹੁਤ ਸੋਹਣਾ ਮੌਸਮ ਆ ਰਿਹਾ ਹੋ ਰਿਹਾ ਹੈਗਾ ਜੀ। ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ, ਹੁਣ ਮੌਸਮ ਠੰਡਾ ਹੋ ਗਿਆ ਜੀ, ਬਹੁਤ ਜ਼ਿਆਦਾ ਫਰਕ ਆ ਜੀ। ਆਹ ਦੇਖੋ ਕਿੱਡਾ ਸੋਹਣਾ ਮੌਸਮ ਹੋ ਰਿਹਾ ਹੈਗਾ ਤੇ ਬਹੁਤ ਜ਼ਿਆਦਾ ਮੌਸਮ ਦੇਖੋ ਕਿੱਡਾ ਵਧੀਆ ਮੌਸਮ ਹੋ ਰਿਹਾ ਹੈਗਾ ਵੀਰੋ, ਹਨਾ। ਤੇ ਆਹ ਦੇਖੋ ਹਰਿਆਲੀ, ਹਰੇਵਾਈ ਕਿੱਡੀ ਸੋਹਣੀ ਲੱਗਦੀ ਹੈ ਜੀ। ਆਹ ਦੇਖੋ ਕਿੱਡੀ ਸੋਹਣੀ ਹਰੇਵਾਈ ਲੱਗਦੀ ਹੈਗੀ। ਜਦੋਂ ਆਪਾਂ ਤੜਕੇ ਸੁਬਾਹ ਸੈਰ ਕਰਨ ਜਾਂਦੇ ਹੈਗੇ, ਉਦੋਂ ਆਪਾਂ ਨੂੰ ਅੱਖਾਂ ਦੀ ਰੌਸ਼ਨੀ ਵਾਸਤੇ ਬਹੁਤ ਵਧੀਆ ਲੱਗਦੀ ਹੁੰਦੀ ਹੈ ਜੀ। ਸੋ ਵੀਰੋ, ਸੁਬਾਹ ਸੁਬਾਹ ਵੀ ਆਪਾਂ ਨੂੰ ਸੈਰ ਕਰਨੀ ਚਾਹੀਦੀ ਹੈ। ਇਹਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ, ਸਰੀਰ ਦੀ ਫੁਰਤੀ ਬਣੀ ਰਹਿੰਦੀ ਆ। ਸੋ ਵੀਰੋ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ। ਸੋ ਆਹ ਦੇਖੋ ਮੌਸਮ ਬਹੁਤ ਵਧੀਆ ਹੋ ਰਿਹਾ ਹੈਗਾ, ਸੁਹਾਵਣਾ ਮੌਸਮ ਆ, ਕੋਈ ਗਰਮੀ ਨਹੀਂ ਹੈਗੀ। ਜੇ ਆਪਾਂ ਕਹੀਏ ਗਰਮੀ ਜ਼ਿਆਦਾ ਆ, ਸੋ ਕੋਈ ਮੌਸਮ ਨਹੀਂ ਹੈਗੀ। ਹਾਂਜੀ ਹਾਂਜੀ, ਦੇਖ ਲਓ ਜੀ, ਆਹ ਟਾਇਲ ਫੈਕਟਰੀ ਇੱਟਾਂ ਦੀ ਆ ਸਾਹਮਣੇ, ਤੇ ਇੱਧਰ ਹੈਗੀ ਆ ਜੀ ਕਬਾੜ ਦੀ ਦੁਕਾਨ ਜੀ ਸਾਹਮਣੇ ਆਪਣੇ, ਤੇ ਇੱਧਰ ਹੈਗਾ ਮੱਖਣ ਸਟੂਡੀਓ ਦਾ ਘਰ ਜੀ, ਤੇ ਆਹ ਹੈਗੀ ਆ ਜੀ ਆਪਣੀ ਦੁਕਾਨ ਕਰਿਆਨਾ, ਅਮਨ ਕਰਿਆਨਾ ਸਟੋਰ। ਆਪਾਂ ਕਰਦੇ ਹਾਂ ਜੀ ਦੁਕਾਨ। ਸੋ ਆਪਾਂ ਨਵੀਂ ਬਲੌਗ ਬਣਾਉਣ ਲੱਗੇ ਸੀਗੇ ਵੀਰੇ, ਤੇ ਕਰੋ ਸਪੋਰਟ ਦੱਬ ਕੇ ਵੀਰੇ, ਤਾਂ ਕਿ ਆਪਾਂ ਹੋਰ ਵੀ ਤੁਹਾਡੇ ਅੱਗੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਇਆ ਕਰੀਏ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ। ਸੋ ਕਰੋ ਸਪੋਰਟ, ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਵਧ ਸਕਦਾ ਵੀਰੋ। Thank you, ਧੰਨਵਾਦ, ਰੱਬ ਰਾਖਾ ਜੀ।